I S ਵੱਲੋਂ ਕੁਰਦਾਂ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਪੰਜ ਲੜਾਕਿਆਂ ਚੋਂ ਇੱਕ ਦੀ ਪਛਾਣ ਹੋਈ ਹੈ। I S ਦੇ ਤੇਰਾਂ ਸਾਲਾ ਖਤਰਨਾਕ ਲੜਾਕੇ ਜੋਜੋ ਦੇ ਬੇਟੇ ਦੇ ਪਿਤਾ ਨੇ ਇਸ ਨੂੰ ਪਛਾਣਿਆ। ਆਰ ਟੀ ਆਨਲਾਈਨ ਮੁਤਾਬਕ ਜੋਜੋ ਦੀ ਮਾਂ ਸੈਲੀ ਜੋਨਸ ਦੁਨੀਆ ਦੇ ਸਭ ਤੋਂ ਲੋੜੀਂਦੇ ਅੱਤਵਾਦੀਆਂ ਚੋਂ ਇੱਕ ਸੀ। ਹਾਲਾਂਕਿ ਸੁਰੱਖਿਆ ਕਾਰਨਾਂ ਕਰਕੇ I S ਦੇ ਤੇਰਾਂ ਸਾਲਾ ਲੜਾਕੇ ਦੇ ਪਿਤਾ ਦਾ ਨਾਮ ਉਜਾਗਰ ਨਹੀਂ ਕੀਤਾ ਗਿਆ। ਸੰਯੁਕਤ ਰਾਸ਼ਟਰ ਮਹਾਸਭਾ ਦੇ ਸਤੰਬਰ 'ਚ ਹੋਣ ਵਾਲੇ ਸੈਸ਼ਨ 'ਚ ਅਮਰੀਕਾ, ਭਾਰਤ ਅਤੇ ਅਫਗਾਨਿਸਤਾਨ ਵਿਚਾਲੇ ਹੋਣ ਵਾਲੀ ਤਿੰਨ ਪੱਖੀ ਗੱਲਬਾਤ ਤੋਂ ਪਹਿਲਾਂ ਵਾਸ਼ਿੰਗਟਨ ਨੇ ਕਿਹਾ ਹੈ ਕਿ ਉਹ ਭਾਰਤ ਵੱਲੋਂ ਅਫਗਾਨਿਸਤਾਨ ਵਿੱਚ ਰਚਨਾਤਮਕ ਭੂਮਿਕਾ ਰੱਖਣ ਦੇ ਪੱਖ ਵਿੱਚ ਹੈ। ਭਾਰਤ ਦੌਰੇ ਤੇ ਆਏ ਅਮਰੀਕੀ ਵਿਦੇਸ਼ ਮੰਤਰੀ ਜੌਨ ਕੈਰੀ ਨੇ ਕਿਹਾ ਕਿ ਭਾਰਤ ਅਮਰੀਕੀ ਗੱਲਬਾਤ ਦੇ ਬਾਅਦ ਤਿੰਨ ਪੱਖੀ ਗੱਲਬਾਤ ਸ਼ੁਰੂ ਹੋਏਗੀ। ਭ੍ਰਿਸ਼ਟਾਚਾਰ ਦੇ ਇਲਜ਼ਾਮਾਂ 'ਚ ਬ੍ਰਾਜ਼ੀਲ ਦੀ ਰਾਸ਼ਟਰਪਤੀ ਦਿਲਮਾ ਰਾਊਸੇਫ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਰਾਊਸੇਫ ਬ੍ਰਾਜ਼ੀਲ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਸੀ ਜਿਨ੍ਹਾਂ ਤੇ ਵਿੱਤੀ ਕਾਨੂੰਨਾਂ ਨੂੰ ਤੋੜਨ ਦੇ ਇਲਜ਼ਾਮ ਸਨ, ਜਿਸ ਦੇ ਬਾਅਦ ਮਤਾ ਪਾਸ ਕਰਕੇ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ ਹੈ। ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਦਾ ਖੁੰਖਾਰ ਅੱਤਵਾਦੀ ਅਬੂ ਮੁਹੰਮਦ ਅਲ ਅਦਨਾਨੀ ਮਾਰਿਆ ਗਿਆ। ਦਰਅਸਲ ਅਦਨਾਨੀ ਦਾ ਮਾਰਿਆ ਜਾਣਾ I S ਦੀ ਰੀੜ੍ਹ ਦੀ ਹੱਡੀ ਟੁੱਟਣ ਦੇ ਬਰਾਬਰ ਹੈ। ਖਬਰਾਂ ਮੁਤਾਬਕ ਅਦਨਾਨੀ ਨੂੰ ਸੀਰੀਆ ਵਿੱਚ ਮਾਰਿਆ ਗਿਆ। ਸੀਰੀਆ ਦੇ ਸ਼ਹਿਰ ਅਲਬਾਬ ਵਿੱਚ I S ਖਿਲਾਫ ਚੱਲ ਰਹੇ ਸੈਨਿਕ ਅਭਿਆਨ ਦੌਰਾਨ ਅਦਨਾਨੀ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਤੇ ਪੰਜਾਹ ਲੱਖ ਡਾਲਰ ਦਾ ਇਨਾਮ ਸੀ। ਅਮਰੀਕਾ 'ਚ ਰਾਸ਼ਟਰਪਤੀ ਅਹੁਦੇ ਦੇ ਰਿਪਬਲਿਕਨ ਉਮੀਦਵਾਰ ਡੋਨਲਡ ਟਰੰਪ ਦੇ ਮੈਕਸੀਕੋ ਦੌਰੇ ਤੋਂ ਵਾਪਸ ਆ ਕੇ ਕਿਹਾ ਹੈ ਕਿ ਅਮਰੀਕਾ ਮੈਕਸੀਕੋ ਵਿਚਾਲੇ ਜੋ ਕੰਧ ਬਣਾਈ ਜਾਵੇਗੀ, ਉਸ ਤੇ ਸੌ ਫੀਸਦ ਖਰਚ ਮੈਕਸੀਕੋ ਨੂੰ ਦੇਣਾ ਹੋਵੇਗਾ। ਬੀਬੀਸੀ ਦੇ ਮੁਤਾਬਕ ਦੂਜੇ ਪਾਸੇ ਮੈਕਸੀਕੋ ਦੇ ਰਾਸ਼ਟਰਪਤੀ ਐਨਰਿਕ ਪੇਨਾ ਨੀਟੋ ਨੇ ਟਵੀਟ ਕੀਤਾ ਕਿ ਮੈਂ ਸਪਸ਼ਟ ਕਰ ਦਿੱਤਾ ਹੈ ਕਿ ਮੈਕਸੀਕੋ ਦੀਵਾਰ ਦਾ ਖਰਚਾ ਨਹੀਂ ਦੇਵੇਗਾ। ਅਮਰੀਕਾ ਦੇ ਨਿਊਯਾਰਕ ਵਿੱਚ ਹੁਣ ਟੈਕਸੀ ਚਾਲਕਾਂ ਨੂੰ ਅੰਗਰੇਜ਼ੀ ਭਾਸ਼ਾ ਦਾ ਗਿਆਨ ਲਾਜ਼ਮੀ ਨਹੀਂ ਰਿਹਾ। ਬੀਬੀਸੀ ਮੁਤਾਬਕ ਸ਼ਹਿਰ 'ਚ ਇਸ ਹਫ਼ਤੇ ਤੋਂ ਲਾਗੂ ਹੋਣ ਵਾਲੇ ਨਵੇਂ ਕਾਨੂੰਨ ਤਹਿਤ ਹੁਣ ਟੈਕਸੀ ਚਾਲਕਾਂ ਨੂੰ ਲਾਇਸੈਂਸ ਲੈਣ ਲਈ ਅੰਗਰੇਜ਼ੀ ਭਾਸ਼ਾ ਦੀ ਪ੍ਰੀਖਿਆ ਨਹੀਂ ਦੇਣੀ ਪਵੇਗੀ। ਇਸ ਕਾਨੂੰਨ ਨਾਲ ਬਹੁਤ ਲੋਕਾਂ ਨੂੰ ਆਸਾਨੀ ਹੋਏਗੀ, ਪਰ ਦੂਜੇ ਪਾਸੇ ਕੁਝ ਲੋਕਾਂ ਦੀ ਰਾਏ ਹੈ ਕਿ ਅੰਗਰੇਜ਼ੀ ਤੇ ਬਿਨਾਂ ਅਮਰੀਕਾ 'ਚ ਗੁਜ਼ਾਰਾ ਕਿਵੇਂ ਹੋਏਗਾ। ਪਾਕਿਸਤਾਨ 'ਚ ਪ੍ਰਧਾਨ ਮੰਤਰੀ ਦੇ ਵਿਦੇਸ਼ ਮਾਮਲੇ ਦੇ ਸਲਾਹਕਾਰ ਸਰਤਾਜ ਅਜ਼ੀਜ਼ ਨੇ ਅਮਰੀਕੀ ਵਿਦੇਸ਼ ਮੰਤਰੀ ਜੌਨ ਕੈਰੀ ਦੇ ਭਾਰਤ 'ਚ ਅੱਤਵਾਦ ਨੂੰ ਲੈ ਕੇ ਦਿੱਤੇ ਬਿਆਨ ਤੇ ਟਿੱਪਣੀ ਕਰਦਿਆਂ ਕਿਹਾ ਹੈ ਕਿ ਜਦੋਂ ਉੱਥੇ ਹੋਣਗੇ ਤਾਂ ਕੁਝ ਹੋਰ ਬਿਆਨ ਦੇਣਗੇ, ਜਦੋਂ ਇੱਥੇ ਹੋਣਗੇ ਤਾਂ ਉਹਨਾਂ ਦਾ ਬਿਆਨ ਕੁਝ ਹੋਰ ਹੋਏਗਾ। ਬੀਬੀਸੀ ਉਰਦੂ ਨੂੰ ਅਜ਼ੀਜ਼ ਨੇ ਕਿਹਾ ਕਿ ਕੈਰੀ ਦੇ ਬਿਆਨਾਂ ਨਾਲ ਪਾਕਿਸਤਾਨ ਦੀ ਕੋਈ ਬਦਨਾਮੀ ਨਹੀਂ ਹੋ ਰਹੀ। ਕੈਰੀ ਨੇ ਕਿਹਾ ਸੀ ਕਿ ਪਾਕਿਸਤਾਨ ਨੂੰ ਚਰਮਪੰਥੀਆਂ ਦੀਆਂ ਪਨਾਹਗਾਹਾਂ ਨੂੰ ਤਬਾਹ ਕਰਨ ਲਈ ਦਬਾਅ ਬਣਾਉਣ ਦੀ ਲੋੜ ਹੈ। ਯੂਰਪ ਵਿੱਚ ਦਾਖਲ ਹੋਣ ਦੀ ਫਿਰਾਕ 'ਚ ਭੂਮੱਧ ਸਾਗਰ 'ਚ ਡੁੱਬਦੇ ਹੋਏ ਛੇ ਸੌ ਸ਼ਰਨਾਰਥੀਆਂ ਨੂੰ ਬਚਾਇਆ ਗਿਆ ਹੈ। ਇਹ ਸ਼ਰਨਾਰਥੀ ਲੀਬੀਆ ਦੇ ਵਾਸੀ ਨੇ, ਜਿਨ੍ਹਾਂ ਨੂੰ ਇਟਲੀ ਦੇ ਤੱਟ ਰੱਖਿਅਕਾਂ ਨੇ ਬਚਾਇਆ ਹੈ। ਸੀਰੀਆ ਵਿੱਚ ਗ੍ਰਹਿ ਯੁੱਧ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ 'ਚ ਸੈਨਾ ਨੂੰ ਵਿਦਰੋਹੀਆਂ ਤੇ ਤੋਪ ਦੇ ਗੋਲੇ ਬਰਸਾਉਂਦੇ ਹੋਏ ਵਿਖਾਇਆ ਗਿਆ ਹੈ। ਇਹ ਤਸਵੀਰਾਂ ਯੁੱਧ ਦੇ ਮੈਦਾਨ ਦੀ ਹਕੀਕਤ ਬਿਆਨ ਕਰ ਰਹੀਆਂ ਨੇ। ਅਮਰੀਕਾ ਦੇ ਲਾਸ ਏਂਜਲਸ 'ਚ ਜੰਗਲਾਂ ਨੂੰ ਲੱਗੀ ਭਿਆਨਕ ਅੱਗ ਨਾਲ ਦੋ ਲੋਕ ਜ਼ਖਮੀ ਹੋਏ ਨੇ। ਇਹ ਅੱਗ ਵਿਕਰਾਲ ਰੂਪ ਲੈ ਚੁੱਕੀ ਹੈ, ਜਿਸ ਨੂੰ ਬੁਝਾਉਣ 'ਚ ਹੈਲੀਕਾਪਟਰਾਂ ਦੀ ਮਦਦ ਵੀ ਲਈ ਜਾ ਰਹੀ ਹੈ। ਸਪੇਨ ਦੇ ਵਿੱਚ ਮਸ਼ਹੂਰ ਤਿਉਹਾਰ ਟੋਮੋਟੀਨਾ ਮਨਾਇਆ ਗਿਆ। ਇਸ ਦੌਰਾਨ ਹਜ਼ਾਰਾਂ ਲੋਕਾਂ ਨੇ ਇੱਕ ਦੂਜੇ ਤੇ ਟਮਾਟਰ ਸੁੱਟੇ ਅਤੇ ਖੂਬ ਮਸਤੀ ਕੀਤੀ। ਇਹ ਤਿਉਹਾਰ ਸੰਨ ਉੱਨੀ ਸੌ ਪੰਤਾਲੀ ਤੋਂ ਮਨਾਇਆ ਜਾਂਦਾ ਹੈ।